ਧੁਲ ਗਿਆ ਪਾਣੀ ਨਾਲ ਹੈਗਾ।
ਆਹੀ ਫੋਟੋ ਲੱਗੇਗੀ
ਇਹ ਨਾ ਆਪਾਂ ਨੂੰ ਵੀ ਭੇਜ ਦਿਓ ਇੱਥੇ ਗਰੁੱਪਾਂ 'ਚ।
ਠੀਕ ਬੋਲੇ ਕੰਬੋਜ ਜੀ?
ਬਹੁਤ ਵਧੀਆ। ਉਹ ਵਾਲੀ ਕਰਦੇ ਅੰਦਰ ਦੇ।
ਮੈਂ ਬੋਲਿਆ ਪੂਰੀ ਜਾਨ ਲਾ ਕੇ। ਬੈਠੋ ਕੰਬੋਜ ਸਾਹਿਬ, ਠੰਡਾ ਪੀਓਗੇ? ਬਜਰੰਗੇ! हर हर महादेव! शिव शक्ति का जाप करेंगे,
अपनी रक्षा आप करेंगे।
जय भोले शंकर की।
जय भोले शंकर की।
ਠੀਕ ਹੋ ਗਈ।
ਸਾਰੀ ਦੀਵਾਰ ਦੀ।
ਹਾਂ, ਇੱਥੇ ਆਪਣਾ ਧਰਮਸ਼ਾਲਾ ਲਈ ਅਸੀਂ।
ਆਹ ਧਰਮਸ਼ਾਲਾ ਦੀ
ਬਣਾਉਣ ਦੇ ਉਹ ਭਰੀ ਹੈ। ਪੈਸੇ ਪੂਸੇ ਕਰਕੇ ਰੁਕ ਗਈ ਸੀ ਕਹਾਣੀ। ਹਾਂ।
ਕੰਬੋਜ ਭਾਜੀ, ਇੱਕ ਤੁਸੀਂ ਵੀ ਖਿੱਚ ਲਓ ਫੋਟੋ।
ਕਿੱਦਾਂ ਤੁਹਾਡਾ ਫੋਨ?
ਇਹਨਾਂ ਨੂੰ ਚੰਗੀ ਬਹੁਤ ਕਰ ਦੇਣਗੇ।
ਇਹ ਸਾਡੇ ਸੈਕਟਰੀ ਨੇ, ਸਾਡੇ ਸੈਕਟਰੀ।
ਇਹ ਸਾਡੇ ਕਵਲਜੀਤ ਕੰਬੋਜ ਜੀ ਨੇ, ਜਗਬਾਣੀ ਪੰਜਾਬ ਕੇਸਰੀ ਤੋਂ ਸੀਨੀਅਰ ਪੱਤਰਕਾਰ ਨੇ। ਸਾਡੇ ਬਲਜੀਤ ਸ਼ਰਮਾ ਜੀ ਨੇ ਤੇ ਆਪਣੇ ਬਿੱਟੂ ਭਾਜੀ ਆਏ ਨੇ। ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ।
ਗਰਦੌਰੀਆਂ ਮੰਦਰ ਦੇ ਨਾਂ ਚੜ੍ਹੀਆਂ ਨੇ ਜੀ, ਰਿਕਾਰਡ ਦੇ ਵਿੱਚ, ਆਨ the record ਮਤਲਬ।
ਕੀ ਨਾਮ ਹੈ ਜੀ?
ਹੀਰਾਮਣੀ ਸ਼ਰਮਾ, ਪ੍ਰਧਾਨ, ਗੁਰਦੀਪ ਕਲੋਨੀ ਆਦਰਸ਼ ਨਗਰ ਬੀ ਵੈਲਫੇਅਰ ਐਸੋਸੀਏਸ਼ਨ।
ਕਿਹੜੇ ਮਾਮਲੇ ਨੂੰ ਲੈ ਕੇ ਅੱਜ ਇੱਥੇ ਇਕੱਠ ਹੋਇਆ ਤੁਹਾਡਾ?
ਸਾਡਾ ਜੋ ਅੱਜ ਇਕੱਠ ਹੈ, ਕਾਰਪੋਰੇਸ਼ਨ ਵੱਲੋਂ ਇੱਥੇ ਨਜਾਇਜ਼ ਨੋਟਿਸ ਲਗਾ ਦਿੱਤੇ ਹਾਂ ਕਿ ਉਹ ਕਹਿ ਰਹੇ ਜੀ ਕਿ ਅਸੀਂ ਮੰਦਰ ਨੂੰ ਤੋੜਾਂਗੇ ਜਾਂ 21 ਤਰੀਕ ਤੱਕ ਤੁਸੀਂ ਆਪ ਖਾਲੀ ਕਰ ਦਿਓ। ਇਹ ਜਿਹੜਾ ਮੰਦਰ ਹੈ, 1995 ਤੋਂ ਪਹਿਲਾਂ ਇੱਥੇ ਪੰਚਾਇਤ ਦੇ ਅੰਡਰ 'ਚ ਇਹ ਜਗ੍ਹਾ ਹੁੰਦੀ ਸੀ। ਉਹਨਾਂ ਨੇ ਮਤਾ ਪਾਸ ਕਰਕੇ ਇੱਕ ਨਵੀਂ ਕਮੇਟੀ ਬਣਾਈ ਹੈ, ਜਿਸ ਦਾ ਪੰਚਾਇਤ ਦਾ ਮਤਾ ਵੀ ਸਾਡੇ ਕੋਲ ਹੈ। ਤੇ ਉਸ ਤੋਂ ਮੰਦਿਰ ਇਹ ਪਹਿਲਾਂ ਦਾ ਬਣਿਆ ਹੋਇਆ ਹੈ। ਤਕਰੀਬਨ ਜੋ ਅੱਜ ਬੰਦੇ 70-80 ਸਾਲ ਦੇ, ਉਹ ਵੀ ਕਹਿ ਰਹੇ ਜੀ ਕਿ ਅਸੀਂ ਮੰਦਿਰ ਇਸ ਤਰ੍ਹਾਂ ਹੀ ਬਣਿਆ ਦੇਖਿਆ, ਤਾਂ ਇਹ ਮੰਦਿਰ ਘੱਟੋ ਘੱਟ ਲਗਭਗ 100 ਸਾਲ ਪੁਰਾਣਾ ਹੈ ਜੀ। ਹੁਣ ਉਦੋਂ ਜਿਹੜੀ ਮਾਲਕੀ ਸੀ ਇਹਦੀ ਪੰਚਾਇਤ ਦੇ ਅੰਡਰ 'ਚ ਸੀ, ਪਰੰਤੂ ਕਾਰਪੋਰੇਸ਼ਨ ਕਹਿ ਰਿਹਾ ਹੁਣ ਕਿ ਇਹ ਮਾਲਕੀ ਸਾਡੀ ਹੈ ਜੀ। ਅਸੀਂ ਕਮਿਸ਼ਨਰ ਸਾਹਿਬ ਨੂੰ ਤੇ ਕੋਹਲੀ ਸਾਹਿਬ ਨੂੰ ਪੰਚਾਇਤ ਦਾ ਮਤਾ ਵੀ ਦਿਖਾ ਦਿੱਤਾ, ਨਕਲ ਜਮਾਬੰਦੀ ਦੀ ਫਰਦਾਂ ਵੀ ਦਿਖਾ ਦਿੱਤੀਆਂ, ਜਿਨ੍ਹਾਂ ਦੇ ਵਿੱਚ ਗਰਦੌਰੀ ਮੰਦਰ ਦੇ ਨਾਂ ਹੈ। ਅਸੀਂ ਕਾਰਪੋਰੇਸ਼ਨ ਦਾ ਧੱਕਾ ਬਰਦਾਸ਼ਤ ਨਹੀਂ ਕਰਾਂਗੇ ਤੇ ਹਰ ਹਾਲ ਦੇ ਵਿੱਚ ਮੰਦਰ ਦੀ ਰੱਖਿਆ ਕਰਾਂਗੇ। ਬੇਸ਼ੱਕ ਸਾਡੀ ਜਾਨ ਚਲੇ ਜਾਏ, ਅਸੀਂ ਕਿਸੇ ਨੂੰ ਇਸ ਵੱਲ ਝਾਕਣ ਨਹੀਂ ਦੇਵਾਂਗੇ।
ਨੋਟਿਸ ਕਦ ਲਗਾਇਆ ਗਿਆ ਸੀ ਤੁਹਾਨੂੰ?
ਨੋਟਿਸ ਇਹਨਾਂ ਨੇ 13 ਤਰੀਕ ਨੂੰ ਲਗਾਇਆ ਸੀ ਜੀ।
ਇਤਿਹਾਸ ਦੱਸ ਦਿਓ ਮੰਦਰ ਦਾ
ਇਤਿਹਾਸ ਜ਼ਰੂਰ ਦੱਸੋ ਕਿ ਪਹਿਲਾਂ ਸ਼ੁਰੂਆਤ ਕਿਸ ਤਰ੍ਹਾਂ ਹੋਈ ਹੈ ਨਾ, ਵੀ
ਇੱਥੇ ਪਹਿਲਾਂ ਮਤਲਬ ਕਿ ਛੋਟੇ ਛੋਟੇ ਮੰਦਰ ਹੁੰਦੇ ਸੀ। ਪਿੰਡ ਦੀ ਜੋ ਬੁੜੀਆਂ ਸੀ, ਉਰੇ ਗੁਲਗੁਲੇ ਵਗੈਰਾ ਪਕਾ ਕੇ ਮੱਥਾ ਟੇਕਣ ਆਉਂਦੇ ਸੀ। ਜਿਵੇਂ ਜਿਵੇਂ ਇੱਥੇ ਕਲੋਨੀਆਂ ਵੱਧਦੀਆਂ ਗਈਆਂ, ਆਬਾਦੀ ਵੱਧਦੀ ਗਈ, ਮੰਦਰ ਦਾ ਰੂਪ ਵੱਡਾ ਹੁੰਦਾ ਗਿਆ ਤੇ ਇੱਥੇ ਲੋਕਾਂ ਦੀ ਆਸਥਾ ਟਿਕੀ ਹੋਈ ਹੈ। ਇਸ ਏਰੀਏ ਦੇ ਵਿੱਚ 5-7 ਹਜ਼ਾਰ ਬੰਦਾ ਰਹਿੰਦਾ, ਜਿਹੜਾ ਕਿ ਉਰੇ ਮੱਥਾ ਟੇਕਣ ਆਉਂਦਾ। ਹਰ ਇੱਕ ਦੀ ਆਸਥਾ ਮੰਦਰ ਨਾਲ ਜੁੜੀ ਹੋਈ ਹੈ ਜੀ।
ਕਿ ਜਦੋਂ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ, ਉਦੋਂ ਕਾਰਪੋਰੇਸ਼ਨ ਹੈਗੀ ਸੀਗੀ ਉਸ ਸਮੇਂ?
ਨਹੀਂ, ਕਾਰਪੋਰੇਸ਼ਨ ਤਾਂ 99 ਦੇ ਵਿੱਚ ਬਣਿਆ ਜੀ, ਮਤਲਬ। ਹਾਂ, ਇਹ ਉਸ ਤੋਂ ਪਹਿਲਾਂ ਮਤਲਬ ਕਿ 95 'ਚ ਉਹਦਾ ਪੰਚਾਇਤ ਦਾ ਮਤਾ ਸੀ।
ਹੱਕ ਕਿਸ ਤਰ੍ਹਾਂ ਜਮਾ ਰਿਹਾ ਨਗਰ ਨਿਗਮ ਇਸ ਤੇ?
ਨਗਰ ਨਿਗਮ ਸਮਝ ਨਹੀਂ ਲੱਗ ਰਹੀ ਹੈ ਜੀ। ਇੱਥੇ ਇੱਕ ਬਿਰਧ ਆਸ਼ਰਮ ਹੈ, ਨਾਲ ਹੀ ਮਸਜਿਦ ਹੈ, ਸਾਹਮਣੇ 1 ਵਿੱਘੇ 'ਚ ਗੁਰਦੁਆਰਾ ਸਾਹਿਬ ਹੈ। ਇਹ ਸਾਰੀ ਜਗ੍ਹਾ ਜੋ ਅਲਾਟ ਕਰੀ ਸੀ, ਇਹ ਮਤਲਬ ਕਿ ਆਪਣੇ ਪੰਚਾਇਤ ਨੇ ਅਲਾਟ ਕਰੀ ਸੀ। ਹੁਣ ਕਾਰਪੋਰੇਸ਼ਨ ਪਤਾ ਨਹੀਂ ਕਿੱਥੋਂ ਆ ਗਿਆ, ਕਿੱਥੋਂ ਨਾ ਆ ਗਿਆ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੈ। ਇਹ ਪਤਾ ਨਹੀਂ ਸਰਕਾਰ ਦੇ ਇਸ਼ਾਰੇ 'ਚ ਹੋ ਰਿਹਾ, ਕਿਸ ਦੇ ਇਸ਼ਾਰੇ 'ਚ ਹੋ ਰਿਹਾ, ਜਾਂ ਹਿੰਦੂਆਂ ਨੂੰ ਡਰਾਇਆ ਜਾ ਰਿਹਾ, ਇਹ ਸਮਝ ਤੋਂ ਬਾਹਰ ਗੱਲ ਹੈ ਜੀ।
ਦੋਸਤੋ ਨਮਸਕਾਰ, ਮੈਂ ਸਾਹਿਲ ਗੋਇਲ, ਰਾਸ਼ਟਰੀ ਸੰਗਠਨ ਮੰਤਰੀ ਵਿਸ਼ਵ ਹਿੰਦੂ ਰਕਸ਼ਾ ਪ੍ਰੀਸ਼ਦ ਅਤੇ ਪੰਜਾਬ ਪ੍ਰਧਾਨ ਸ਼੍ਰੀ ਹਿੰਦੂ ਤਖਤ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਸਾਡੇ ਧਿਆਨ ਦੇ ਵਿੱਚ ਪਟਿਆਲਾ ਦੇ ਅਬਲੋਵਾਲ ਵਿਖੇ ਇੱਕ ਸ਼ਿਵ ਮੰਦਿਰ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਨਗਰ ਨਿਗਮ ਤੇ ਸਰਕਾਰ ਦੁਆਰਾ ਖਾਲੀ ਕਰਾਉਣ ਲਈ ਇੱਕ ਧੱਕੇ ਨਾਲ ਨੋਟਿਸ ਜਾਰੀ ਕਰ ਦਿੱਤਾ ਗਿਆ। ਮੈਂ ਸਰਕਾਰ ਨੂੰ, ਨਗਰ ਨਿਗਮ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਵੀ ਸਾਡੇ ਹਿੰਦੂ ਮੰਦਿਰ ਦੇ ਵੱਲ ਜੇ ਕਿਸੇ ਨੇ ਅੱਖ ਚੱਕ ਕੇ ਵੀ ਦੇਖੀ ਤਾਂ ਅੱਖਾਂ ਕੱਢ ਦਿਆਂਗੇ। ਦੂਜੀ ਗੱਲ, ਸਾਡੇ ਨਾਲ ਹੀ ਇਹ ਕਿਉਂ ਧੱਕਾ ਹੋ ਰਿਹਾ ਹੈ? ਪੰਜਾਬ ਦੇ ਵਿੱਚ ਇੰਨਾ ਹੰਕਾਰ ਹੋ ਗਿਆ ਕਿ ਇਹਨਾਂ ਨੂੰ ਮੰਦਿਰ, ਮਸਜਿਦ, ਗੁਰਦੁਆਰੇ ਹੀ ਕਿਉਂ ਤੋੜਨ ਨੂੰ ਮਿਲ ਰਹੇ ਨੇ? ਹੋਰ ਇਹਨਾਂ ਨੂੰ ਕੋਈ ਜਗ੍ਹਾ ਨਹੀਂ ਮਿਲੀਆਂ? ਇਹ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਪੰਜਾਬ ਦੇ ਵਿੱਚ ਮੰਦਿਰਾਂ ਨੂੰ ਕਾਬਿਜ਼ ਖਾਲੀ ਕਰਾ ਰਹੇ ਨੇ। ਇਸ ਸਰਕਾਰ ਨੂੰ ਮੈਂ ਚੇਤਾਵਨੀ ਦਿੰਦਾ ਹਾਂ, ਜੇ ਮੰਦਿਰ ਦੇ ਉੱਪਰ ਕੋਈ ਵੀ ਆਂਚ ਆਈ ਜਾਂ ਕੋਈ ਵੀ ਕਾਰਵਾਈ ਕੀਤੀ ਤਾਂ ਸ਼ਹਿਰ ਦੇ ਵਿੱਚ ਵੱਡੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ।
ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਦੂਜੀ ਗੱਲ, ਅਸੀਂ ਪਟਿਆਲਾ ਬੰਦ ਦੀ ਵੀ ਕਾਲ ਦੇਣੀ ਪਈ, ਉਹ ਵੀ ਦੇਵਾਂਗੇ। ਨਾਲੇ ਹਿੰਦੂ ਨਾ ਡਰੇ ਸੀ, ਨਾ ਡਰਨਗੇ। ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰੱਖਿਆ ਆਪ ਕਰੇਂਗੇ। ਇਹ ਸਾਡੇ ਮੰਦਰ ਦੇ ਕਮੇਟੀ ਦੇ ਪ੍ਰਧਾਨ ਦੇਸਰਾਜ ਗਰਗ ਜੀ, ਹੀਰਾ ਮਲੀ ਜੀ ਸਾਡੇ ਨਾਲ ਨੇ। 2017 ਦੇ ਵਿੱਚ ਮੰਦਰ ਦੀ ਸਥਾਪਨਾ ਹੋਈ ਸੀ। 1992 ਦੇ ਵਿੱਚ ਮੰਦਰ ਨੂੰ ਪੰਚਾਇਤ ਦੁਆਰਾ ਮਤਾ ਪਾ ਕੇ ਪਾਸ ਕੀਤਾ ਗਿਆ। 1999 ਦੇ ਵਿੱਚ ਕਾਰਪੋਰੇਸ਼ਨ ਬਣੀ। ਮੈਂ ਪੁੱਛਣਾ ਚਾਹੁੰਦਾ ਕਾਰਪੋਰੇਸ਼ਨ ਨੂੰ ਕਿ ਤੁਹਾਡੇ ਕੋਲ ਕਿਹੜਾ ਅਧਿਕਾਰ ਹੈ, ਤੁਸੀਂ ਇਹਨਾਂ ਨੂੰ ਖਾਲੀ ਕਰਾਉਣ ਆਏ ਹੋ?
ਇਹਨਾਂ ਨੇ ਕਿ ਹੈ ਨਾ ਮੰਦਿਰ ਕਾਫੀ 100 ਸਾਲ ਪੁਰਾਣਾ ਕਹਿ ਰਹੇ ਨੇ ਕਿ ਹੈ ਨਾ ਜਦੋਂ ਤੇ ਲੋਕ ਵਸੇ ਸੀਗੇ ਉਰੇ ਆ ਕੇ, ਜਦੋਂ ਪਿੰਡ ਹੀ ਹੁੰਦਾ ਸੀ ਪੂਰਾ, ਹੁਣ ਤਾਂ ਕਲੋਨੀਆਂ ਬਣ ਗਈਆਂ। ਕਹਿੰਦੇ ਕਿ 99 ਦੇ ਵਿੱਚ ਕਾਰਪੋਰੇਸ਼ਨ ਆਈ ਵੀ ਤਾਂ ਵੀ ਹੱਕ ਜਤਾ ਰਹੀ ਹੈ, ਕਿਸ ਤਰ੍ਹਾਂ ਦੇ?
ਦੇਖੋ, ਇਸ ਮੰਦਰ ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਸ਼ਰਧਾ ਆਸਥਾ ਜੁੜੀ ਹੋਈ ਹੈ। ਇਹ ਕਾਰਪੋਰੇਸ਼ਨ ਇੱਕ ਸਾਜ਼ਿਸ਼ ਦੇ ਤਹਿਤ, ਇੱਕ ਕਬਜ਼ੇ ਦੇ ਤਹਿਤ ਇਹਨੂੰ ਖਾਲੀ ਕਰਾਉਣਾ ਚਾਹੁੰਦੀ ਹੈ। ਉਹਨਾਂ ਨੂੰ ਇਹ ਹੈ ਕਿ ਅਸੀਂ ਪੰਜਾਬ ਦੇ ਵਿੱਚ ਮੰਦਰ ਖਾਲੀ ਕਰਾਈਏ, ਧਰਮਸ਼ਾਲਾ ਖਾਲੀ ਕਰਾਈਏ, ਗੁਰਦੁਆਰਾ ਸਾਹਿਬ ਖਾਲੀ ਕਰਾਈਏ ਤੇ ਜਿੱਥੇ ਸਰਕਾਰ ਆਪਣੇ ਕਾਬਜ਼ ਹੋ ਸਕੇ। ਪਰ ਮੈਂ ਪਟਿਆਲੇ ਦੇ ਕਮਿਸ਼ਨਰ ਨੂੰ, ਨਗਰ ਨਿਗਮ ਨੂੰ ਚੇਤਾਵਨੀ ਦਿੰਦਾ, ਜੇ ਮੰਦਰ ਦੇ ਵੱਲ ਕਿਸੇ ਨੇ ਅੱਖ ਚੱਕ ਕੇ ਵੀ ਦੇਖੀ ਤਾਂ ਇਸ ਦਾ ਅੰਜਾਮ ਬੜਾ ਬੁਰਾ ਹੋਊਗਾ। ਤਾਂ ਇਸ ਦੇ ਵਿੱਚ ਸਾਨੂੰ ਆਪਣੀ ਗਰਦਨ ਵੀ ਕਟਾਣੀ ਪੈ ਜੇ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਭੋਲੇਨਾਥ ਜੀ ਦੇ ਮੰਦਰ ਦੇ ਵੱਲ ਪਹਿਲਾਂ ਵੀ ਕਈਆਂ ਨੇ ਅੱਖ ਚੱਕ ਕੇ ਦੇਖੀ, ਉਹਨਾਂ ਦਾ ਵੀ ਕੱਖ ਨਹੀਂ ਰਿਹਾ। ਜਿਹੜਾ ਇੱਧਰ ਦੇਖੂਗਾ, ਉਹਨਾਂ ਦਾ ਇਸ ਵਾਰ ਕੱਖ ਨਹੀਂ ਰਹੂਗਾ। ਦੂਜੀ ਗੱਲ, ਮੈਂ ਫੇਰ ਚੇਤਾਵਨੀ ਦਿੰਦਾ ਹਾਂ ਵੀ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਮੰਦਰ ਦੀ ਅੱਖ ਵੱਲ ਝਾਂਕਣਾ ਬੰਦ ਕਰ ਦਿਓ, ਨਹੀਂ ਇਸ ਦੇ ਅੰਜਾਮ ਤੁਹਾਨੂੰ ਬਹੁਤ ਬੁਰੇ ਭੁਗਤਣੇ ਪੈਣਗੇ।
ਜਿਸ ਤਰ੍ਹਾਂ ਅਜੇ ਤੱਕ ਪਿਛਲਾ ਮਾਮਲਾ ਵੀ ਥੰਮਿਆ ਨਹੀਂ ਹੈਗਾ, ਜਿਹੜਾ NIS ਚੌਂਕ ਦੇ ਵਿੱਚ ਹੈ ਨਾ ਗੁਰਦੁਆਰਾ ਸਾਹਿਬ ਢਾਇਆ, ਨਿਸ਼ਾਨ ਸਾਹਿਬ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਲੇਕਿਨ ਮੌਕੇ ਤੇ ਹੀ ਸਿੱਖ ਜਥੇਬੰਦੀਆਂ ਪਹੁੰਚੀਆਂ, ਉਹਨਾਂ ਨੇ ਉਹ ਵਿਰੋਧ ਕੀਤਾ ਤੇ ਰੁਕਵਾਇਆ ਹੈ ਨਾ। ਹਾਲੇ ਤੱਕ ਉਹ ਮਾਮਲਾ ਥੰਮਣ ਦਾ ਨਾਮ ਨਹੀਂ ਲੈ ਰਿਹਾ ਕਿ ਦੂਸਰਾ ਮਾਮਲਾ।
ਦੇਖੋ, ਜਿਹੜੀ ਇਹ ਸਰਕਾਰ ਹੈ, ਮੈਂ ਤਾਂ ਕਹਿੰਦਾ ਇਹਦੀ ਤਾਂ ਗੱਲ ਕਰਨੀ ਬਹੁਤ ਗਲਤ ਹੈ, ਕਿਉਂਕਿ ਇਹ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਦਰਾਰ ਪਾ ਰਹੀ ਹੈ, ਇਹ ਧਰਮਾਂ ਦੇ ਲੋਕਾਂ ਨੂੰ ਆਪਸ 'ਚ ਲੜਾ ਰਹੀ ਹੈ, ਮਰਾ ਰਹੀ ਹੈ। ਦੂਜੀ ਗੱਲ, ਇਹ ਕਿਸੇ ਵੀ ਧਰਮ ਦੇ ਨਾਲ ਨਹੀਂ ਹੈ। ਪਹਿਲਾਂ ਇਹਨਾਂ ਨੇ ਸਿੱਖ ਧਰਮ ਦੇ ਗੁਰਦੁਆਰਾ ਸਾਹਿਬ ਨਾਲ ਤੋੜ ਤੜਾਈ ਕੀਤੀ, ਹੁਣ ਇਹ ਉਰੇ ਕਰ ਰਹੇ ਨੇ। ਅਸੀਂ ਉਹਨਾਂ ਦੇ ਨਾਲ ਵੀ ਹਾਂ। ਉਰੇ ਵੀ ਜੇ ਉਰੇ ਕਿਸੇ ਨੇ ਵੀ ਅੱਖ ਚੱਕ ਕੇ ਦੇਖੀ, ਮੈਂ ਬਾਰ-ਬਾਰ ਕਹਿ ਰਿਹਾ, ਫੇਰ ਨਾ ਕਹਿਣਾ ਕਿ ਸ਼ਹਿਰ ਦਾ ਜਾਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਗਿਆ।
ਕਿੰਨਾ ਕੁ ਸਮਾਂ ਦੇ ਕੇ ਗਏ ਨੇ ਨੋਟਿਸ ਲਗਾ ਕੇ?
ਇਹ 21 ਤਰੀਕ ਦਾ ਨੋਟਿਸ ਦਾ ਸਮਾਂ ਦੇ ਕੇ ਗਏ ਨੇ। ਅਸੀਂ 21 ਤਰੀਕ ਨੂੰ ਉਰੇ ਵਿਸ਼ਾਲ ਇਕੱਠ ਕਰਕੇ ਆਵਾਂਗੇ। ਜੇ ਕੋਈ ਮੰਦਰ ਦੀ ਅੱਖ ਵੱਲ ਦੇਖੇਗਾ ਤਾਂ ਸਾਡੀ ਚਾਹੇ ਜਾਨ ਚਲੀ ਜਾਵੇ, ਅਸੀਂ ਮੰਦਰ ਦੇ ਉੱਪਰ ਆਂਚ ਨਹੀਂ ਆਉਣ ਦੇਵਾਂਗੇ।